ਆਪਣੇ ਪਾਕ ਨਾਂ ਦੇ ਉਲਟ ਨਾਪਾਕ ਹਰਕਤਾਂ 'ਚ ਪਾਕਿਸਤਾਨ ਨੇ ਲੱਗਦਾ ਮਹਾਰਤ ਹਾਸਲ ਕਰ ਰੱਖੀ ਹੈ। ਭਾਰਤ ਅਤੇ ਪਾਕਿਸਤਾਨ ਦੇ ਰਿਸ਼ਤੇ ਅੱਗੇ ਹੀ ਬਹੁਤ ਵਧੀਆ ਨਹੀਂ ਹਨ, ਉੱਪਰ ਦੀ ਪਾਕਿਸਤਾਨ ਦੀਆਂ ਅਜਿਹੀਆਂ ਹਰਕਤਾਂ ਜਿਸ ਦੇ ਕਾਰਨ ਹਮੇਸ਼ਾ ਭਾਰਤ ਪਾਕਿਸਤਾਨ ਸਰਹੱਦ ਤੇ ਤਣਾਅ ਬਣਿਆ ਰਹਿੰਦਾ ਹੈ। ਤੇ ਹੁਣ ਸਿਰਫ ਜ਼ਮੀਨੀ ਸਰਹੱਦ ਨਹੀਂ ਬਲਕਿ ਭਾਰਤੀ ਨੇਵੀ ਦੇ ਜੰਗੀ ਬੇੜਿਆਂ ਤੇ ਹਮਲੇ ਲਈ ਪਾਕ ਵਿੱਚ ਵਿਸ਼ੇਸ਼ ਸਿਖਲਾਈ ਲੈ ਰਹੇ ਹਨ ਜੈਸ਼ ਦੇ ਅੱਤਵਾਦੀ। ਜੀ ਹਾਂ, ਇੰਟੈਲੀਜੈਂਸ ਇਨਪੁਟ ਦੇ ਮੁਤਾਬਕ ਅੱਤਵਾਦੀ ਸਮੂਹ ਜੈਸ਼-ਏ ਮੁਹੰਮਦ ਭਾਰਤ ਦੇ ਨੇਵੀ ਉੱਤੇ ਹਮਲੇ ਦੀ ਸਾਜ਼ਿਸ਼ ਕਰ ਰਿਹਾ ਹੈ। ਖੁਫੀਆ ਏਜੰਸੀਆਂ ਵੱਲੋਂ ਮਿਲੀ ਜਾਣਕਾਰੀ ਦੀ ਮੰਨੀਏ ਤਾਂ ਜੈਸ਼ ਦੇ ਅੱਤਵਾਦੀਆਂ ਨੂੰ ਡੀਪ ਸੀ ਆਪਰੇਸ਼ਨ ਦੀ ਟ੍ਰੇਨਿੰਗ ਦਿੱਤੀ ਜਾ ਰਹੀ ਹੈ ਤਾਂ ਕਿ ਇੰਡੀਅਨ ਨੇਵੀ ਦੇ ਜੰਗੀ ਬੇੜਿਆਂ ਉੱਤੇ ਹਮਲੇ ਨੂੰ ਅੰਜਾਮ ਦਿੱਤਾ ਜਾ ਸਕੇ। ਹਾਲਾਂਕਿ ਨੇਵੀ ਇਸ ਇੰਟੈਲੀਜੈਂਸੀ ਅਲਰਟ ਨੂੰ ਕਾਫੀ ਗੰਭੀਰਤਾ ਨਾਲ ਲੈ ਰਿਹਾ ਹੈ। ਇੰਟੈਲੀਜੈਂਸ ਰਿਪੋਰਟ ਦੇ ਮੁਤਾਬਕ ਭਾਰਤ ਦੇ ਮਲਟੀ ਏਜੰਸੀ ਸੈਂਟਰ ਨੇ ਸੰਕੇਤ ਦਿੱਤੇ ਹਨ ਕਿ ਅੱਤਵਾਦੀ ਸੰਗਠਨ ਜੈਸ਼-ਏ ਮੁਹੰਮਦ ਆਪਣੇ ਅੱਤਵਾਦੀਆਂ ਨੂੰ ਸਮੁੰਦਰੀ ਤਕਨੀਕ ਦੀ ਟ੍ਰੇਨਿੰਗ ਦੇ ਰਹੇ ਹਨ ਅਤੇ ਇਹ ਸਮੁੰਦਰੀ ਤਕਨੀਕ ਯਾਨੀ ਡੀਪ ਡਾਈਵਿੰਗ ਅਤੇ ਸਵਿਮਿੰਗ ਦੀ ਟ੍ਰੇਨਿੰਗ ਪਾਕਿਸਤਾਨ ਦੇ ਬਹਾਵਲਪੁਰ ਵਿੱਚ ਲੈ ਰਹੇ ਹਨ ਅਤੇ ਇਹ ਦੱਸਿਆ ਜਾ ਰਿਹਾ ਹੈ ਕਿ ਸ਼ਾਇਦ ਇਹ ਅੱਤਵਾਦੀ ਭਾਰਤ ਦੇ ਨੇਵੀ ਠਿਕਾਣਿਆਂ ਤੇ ਹਮਲੇ ਕਰਨ ਅਤੇ ਨੇਵੀ ਦੀਆਂ ਜਾਇਦਾਦ ਨੂੰ ਨੁਕਸਾਨ ਪਹੁੰਚਾਉਣ ਲਈ ਟ੍ਰੇਨਿੰਗ ਹਾਸਲ ਕਰ ਰਹੇ ਹਨ। ਸੂਤਰਾਂ ਦੀ ਮੰਨੀਏ ਤਾਂ ਜੈਸ਼ ਦੀ ਇਸ ਸਾਜ਼ਿਸ਼ ਨਾਲ ਨੇਵੀ ਦੀਆਂ ਜਾਇਦਾਦਾਂ ਨੂੰ ਬਹੁਤ ਖਤਰਾ ਹੈ। ਹਾਲਾਂਕਿ ਅਜੇ ਤੱਕ ਇਹ ਸਪਸ਼ਟ ਨਹੀਂ ਹੋਇਆ ਕਿ ਜੈਸ਼ ਦੇ ਅੱਤਵਾਦੀ ਨੇਵੀ ਦੇ ਕਿਸ ਜੰਗੀ ਬੇੜੀ ਨੂੰ ਨਿਸ਼ਾਨਾ ਬਣਾਉਣਗੇ, ਪਰ ਇਹ ਦੱਸਿਆ ਜਾ ਰਿਹਾ ਹੈ ਕਿ ਨੇਵੀ ਦੀਆਂ ਜਾਇਦਾਦਾਂ ਉਹਨਾਂ ਦੇ ਨਿਸ਼ਾਨੇ ਉੱਤੇ ਹੋ ਸਕਦੀਆਂ ਹਨ। ਭਾਰਤ ਦੀ ਬੈਲਿਸਟਿਕ ਮਿਜ਼ਾਈਲ ਦੀ ਸਮਰੱਥਾ ਵਾਲੀ ਪਣਡੁੱਬੀ INS Arihant ਅਤੇ INS Arighaat ਉੱਤੇ ਵੀ ਖਤਰਾ ਹੋ ਸਕਦਾ ਹੈ। ਇਹ ਦੋਹੇ ਪਬਾਨੀ ਅਤੇ INS ਚੱਕਰ ਵਿਸ਼ਾਖਾਪਟਨਮ ਵਿੱਚ ਤੈਨਾਤ ਹਨ। ਇਸ ਤੋਂ ਪਹਿਲਾਂ ਵੀ ਹਾਲ ਹੀ 'ਚ ਪਾਕਿਸਤਾਨ ਵੱਲੋਂ ਉਸ ਦੇ ਦੋਸਤ ਚੀਨ ਦੇਸ਼ ਦੇ ਰਾਹੀਂ ਭਾਰਤ ਉੱਤੇ ਨਜ਼ਰ ਰੱਖਣ ਲਈ ਚੀਨ ਦੇ ਨਾਲ ਪੁਲਾੜ ਸਮਝੌਤਾ ਕੀਤਾ ਹੈ ਅਤੇ ਜਿਸ ਦੇ ਵਿੱਚ ਚੀਨ ਵੱਲੋਂ ਪਾਕਿਸਤਾਨ ਨੂੰ ਭਾਰਤ ਦੇ ਉੱਤੇ ਨਜ਼ਰ ਰੱਖਣ ਲਈ ਦੋ ਉਪਗ੍ਰਹਿ ਲਾਂਚ ਕੀਤੇ ਗਏ ਹਨ ਅਤੇ ਹੁਣ ਪਾਕਿਸਤਾਨ ਇਸ ਉਪਗ੍ਰਹਿ ਦੇ ਰਾਹੀਂ ਭਾਰਤ ਉੱਤੇ ਨਜ਼ਰ ਰੱਖੇਗਾ। ਖੈਰ, ਪਾਕਿਸਤਾਨ ਚਾਹੇ ਜਿੰਨੀ ਮਰਜ਼ੀ ਕੋਸ਼ਿਸ਼ਾਂ ਕਰ ਲਵੇ, ਪਰ ਉਹ ਭਾਰਤ ਵਰਗੇ ਦੇਸ਼ ਨੂੰ ਮਾਤ ਨਹੀਂ ਦੇ ਪਾਵੇਗਾ ਅਤੇ ਭਾਰਤ ਵੱਲੋਂ ਉਸ ਦੀ ਹਰ ਚਾਲ ਦਾ ਮੂੰਹ ਤੋੜ ਜਵਾਬ ਦਿੱਤਾ ਜਾਵੇਗਾ। Bureau report, Spokesman TV.